Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਪੁਲਿਸ ਜ਼ਿਲ੍ਹਾ ਬਟਾਲਾ ਤਹਿਤ ਥਾਣਾ ਕਾਦੀਆਂ ਵੱਲੋਂ ਨਸ਼ੇ ਨੂੰ ਠੱਲ ਪਾਉਣ ਲਈ ਪੁਲਿਸ ਸੰਪਰਕ ਸੰਬੰਧੀ ਮਿਲਣੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਸ ਐਸ ਪੀ ਬਟਾਲਾ ਸੁਹੇਲ ਮੀਰ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਲੋਕਾਂ ਨੂੰ ਨਸ਼ੇ ਨੂੰ ਰੋਕਣ ਲਈ ਵੱਖ-ਵੱਖ ਸੁਝਾਅ ਦਿੱਤੇ। ਐਸ ਐਸ ਪੀ ਬਟਾਲਾ ਨੇ ਲੋਕਾਂ ਨੂੰ ਜਾਗਰੂਕ ਕਰਦਿਆਂ ਲੋਕਾਂ ਨੂੰ ਕਿਹਾ ਕਿ ਲੋਕ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਹੈਲਪਲਾਈਨ ਨੰਬਰ ਤੇ ਨਸ਼ੇ ਵੇਚਣ ਵਾਲਿਆਂ ਸੰਬੰਧੀ ਆਪਣੀ ਜਾਣਕਾਰੀ ਦੇ ਸਕਦੇ ਹਨ, ਜਿਸ ਤੋਂ ਬਾਅਦ ਨਸ਼ਾ ਵੇਚਣ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਜਾਣਕਾਰੀ ਦੇਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਵੇਗਾ।
ਰੁਝਾਨ ਨੂੰ ਰੋਕਣਾ ਸਾਡੇ ਵਾਸਤੇ, ਸਾਡੀ ਨਸ਼ਿਆਂ ਦੇ ਰੁਝਾਨ ਨੂੰ, ਨਸ਼ਿਆਂ ਦੇ ਨੈਕਚਰ ਨੂੰ ਕਿਸੇ ਕਿਸੇ ਨਾ ਕਿਸੇ ਜਗ੍ਹਾ ਤੇ ਤੋੜਨ ਵਿੱਚ ਸਫਲ ਰਹੇ ਆ। ਸੋ ਇਹ ਵਧਾਈ ਦੇ ਇਸ ਗੱਲ ਦੇ ਪਾਤਰ ਆ। ਬੱਚਿਆਂ ਦੇ ਸਾਹਮਣੇ ਇਹ ਚੀਜ਼ਾਂ ਨੂੰ ਯੂਜ਼ ਕਰਾਂਗੇ ਤੇ ਅਸੀਂ ਕਿਵੇਂ ਆਪਣੇ ਬੱਚਿਆਂ ਨੂੰ ਰੋਕਾਂਗੇ ਕਿ ਉਹ ਡਰੱਗ ਨੂੰ ਨਾ ਲੈਣ? ਔਰ ਉਹ ਦਵਾਈ ਕਿੱਥੇ ਵਰਤੀ ਜਾਂਦੀ ਹੈ? ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਆ, ਤੇ ਉਹਦੀ ਡੈੱਡ ਬੋਡੀ ਜਦੋਂ ਪੋਸਟਮਾਰਟਮ ਕੀਤਾ ਜਾਂਦਾ ਵਾ ਤੇ ਉਹ ਮੈਡੀਸਿਨ ਵਰਤੀ।
ਸੈਕੰਡਰੀ ਸਕੂਲ ਦੀ ਵਿਦਿਆਰਥਣ ਅੱਜ ਆਪ ਜੀ ਦੇ ਸਾਹਮਣੇ ਇੱਕ ਗੀਤ ਦੀ ਪੇਸ਼ਕਸ਼ ਕਰਨ ਜਾ ਰਹੀ ਹਾਂ। ਫੜਿਆ ਗਿਆ ਉਹ ਮੇਰੇ ਸਿਰ ਦੇ ਸਾਈਂ ਨੂੰ ਦਾਰੂ ਖਾ ਗਈ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ ਗਿਆ। ਤੂੰ ਹੱਥ ਕੰਮ 'ਚ ਵਡਾਉਣਾ ਛੋਟੇ ਵੀਰ ਦਾ ਤੇ ਸਿਰ ਉੱਤੇ ਜ਼ਿੰਮੇਵਾਰੀਆਂ। ਦੇ ਸਾਈਂ ਨੂੰ ਦਾਰੂ ਖਾ ਗਈ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ। ਉਹ ਤੇਰੇ ਬਾਪੂ ਨੂੰ ਚੰਦਰੀ ਦਾਰੂ ਖਾ ਗਈ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ।
ਸੁਹੇਲ ਕਾਸਿਮ ਮੀਰ ਜੀ, ਜਿਹੜੇ ਕਿ ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਐਫਰਟਸ ਕਰਦੇ ਰਹਿਣ ਤੇ ਵੱਖ-ਵੱਖ ਸਮਾਜ ਦੇ ਪਹਿਲੂਆਂ ਨੂੰ ਨਜ਼ਰਅੰਦਾਜ਼ ਨਾ ਕਰਦੇ ਹੋਏ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ। ਹੁਣ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦਾ ਵਾਂ ਕਿ ਨਸ਼ਾ ਸਾਡੇ ਸਮਾਜ ਨੂੰ ਕਿੱਦਾਂ ਘੁਣ ਵਾਂਗੂ ਖਾਧਾ ਜਾ ਰਿਹਾ ਹੈ। ਪੜ੍ਹ ਰਹੇ ਨੇ ਤੇ ਹੋਸਟਲਾਂ ਵਿੱਚ ਰਹਿ ਰਹੇ ਨੇ, ਉਹਨਾਂ ਦੀ ਸੁਰੱਖਿਆ।
ਹਰ ਇੱਕ ਨੂੰ ਆਪਣਾ ਆਪਣਾ ਕੈਰੀਅਰ ਪਿਆਰਾ, ਹਰ ਇੱਕ ਨੂੰ ਆਪਣੀ ਲਾਈਫ ਪਿਆਰੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਿਆਰੀ ਆ। ਬਾਕੀ ਅਸੀਂ ਵਚਨਬੱਧ ਹਾਂ ਨਸ਼ਾ ਖਤਮ ਕਰਨ ਲਈ, ਅਸੀਂ ਵਚਨਬੱਧ ਹਾਂ, ਸਾਡੇ ਐਸਐਸਪੀ ਸਾਹਿਬ ਵਚਨਬੱਧ ਹੈ। ਬਾਕੀ ਗੱਲ ਦੇਖੋ, ਲੈਕਚਰ ਤਾਂ ਇੱਥੇ ਚੱਲਦੇ ਰਹਿਣੇ ਆ। ਇਹ ਜਿਹੜਾ ਸੀਜ਼ਨ ਹੈ, ਲੈਕਚਰ ਦਾ ਸੀਜ਼ਨ ਨਹੀਂ ਆ, ਇਹ ਸੰਪਰਕ ਮੀਟਿੰਗ ਹੈ।
ਅਸੀਂ ਪਬਲਿਕ ਸੰਪਰਕ ਮੀਟਿੰਗ ਕਰਨ ਨਾਲ ਸਾਡੇ ਐਸਐਸਪੀ ਸਾਹਿਬ ਆਏ ਨੇ। ਤੁਸੀਂ ਬੜੇ ਬੁੱਧੀਜੀਵੀ ਬੈਠੇ ਹੋ, ਸਾਰੇ ਬੜੇ ਸਿਆਣੇ ਹੋ, ਅਸੀਂ ਤੁਹਾਡੇ ਵਿਚਾਰਾਂ ਦੀ ਕਦਰ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਕੱਲਾ ਕੱਲਾ ਜਿਹਨਾਂ ਵੀ ਆਪਣੇ ਵਿਚਾਰ ਪੇਸ਼ ਕਰਨੇ ਤੋਂ ਆਪਣਾ ਕੁਐਸਚਨ ਦੱਸੋ। ਸਰ ਬੈਠੇ ਨੇ ਸਾਨੂੰ।
ਕਿ ਜਿਹੜਾ ਲੋਕਾਂ ਦੇ ਵਿੱਚ ਔਰ ਪੁਲਿਸ ਦੇ ਵਿੱਚ ਕਦੀ ਉਹ ਇੱਕ ਗੈਪ ਜਿਹਾ ਆ ਜਾਂਦਾ ਹੈ, ਤਾਂ ਉਸ ਨੂੰ ਬ੍ਰਿਜ ਕਰਨ ਲਈ, ਉਸ ਨੂੰ ਖਤਮ ਕਰਨ ਲਈ ਇਹ ਪੰਜਾਬ ਪੁਲਿਸ ਦਾ ਇੱਕ ਉਪਰਾਲਾ ਹੈ। ਕੁਝ ਟਾਈਮ ਪਹਿਲਾਂ ਅਸੀਂ ਬਟਾਲੇ ਵੀ ਇੱਕ ਸ਼ਹਿਰ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ, ਤਾਂ ਉਸੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਜਿਹੜਾ ਸੰਪਰਕ ਦੀ ਅਸੀਂ ਲੋਕ ਮਿਲਣੀ ਇੱਥੇ ਰੱਖੀ ਹੈ। ਤਾਂ ਮੈਂ ਇੱਥੇ ਜ਼ਿਆਦਾ ਕੋਈ ਲੰਬਾ ਚੌੜਾ ਲੈਕਚਰ ਨਹੀਂ ਕਰਨਾ ਚਾਹੁੰਦਾ ਜਾਂ ਇੱਕ ਤਰਫਾ ਗੱਲਬਾਤ ਨਹੀਂ ਕਰਨਾ ਚਾਹੁੰਦਾ। ਹੁਣ ਮੈਂ ਤੁਹਾਡੇ ਵਿਚਕਾਰ ਆਇਆ, ਮੈਂ ਤੁਹਾਡੇ ਕੋਲੋਂ ਸੁਣਨਾ ਚਾਹੁੰਦਾ। ਕੀ ਸੁਣਨਾ ਚਾਹੁੰਦਾ? ਇੱਕ ਤਾਂ ਪੁਲਿਸਿੰਗ ਸਿਰਫ ਪੁਲਿਸ ਵਾਲੇ ਨਹੀਂ ਕਰਦੇ, ਇਹਦੇ ਵਿੱਚ ਤੁਹਾਡਾ ਵੀ ਭਰਪੂਰ ਸਹਿਯੋਗ, ਕੋਆਪਰੇਸ਼ਨ ਉਹਦੀ ਲੋੜ ਹੁੰਦੀ ਹੈ। ਤਾਂ ਤੁਹਾਡੇ ਵੱਲੋਂ ਕੁਝ ਥੋੜੇ ਚੰਗੇ ਸੁਝਾਅ, ਥੋੜਾ ਚੰਗਾ ਫੀਡਬੈਕ, ਕਿਉਂਕਿ ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਪਤਾ ਹੈ ਹੈਗਾ ਕਿ ਦਿੱਕਤਾਂ ਕਿਹੜੀਆਂ ਆਉਂਦੀਆਂ ਲੋਕਾਂ ਨੂੰ, ਤਾਂ ਉਹ ਫੀਡਬੈਕ ਤੁਸੀਂ ਦੇ ਸਕਦੇ ਹੋ ਸਾਨੂੰ। ਇੱਥੇ ਟੀਮ ਬੈਠੀ ਹੈ, ਡੀਐਸਪੀ ਸਾਹਿਬ ਬੈਠੇ ਨੇ, ਐਸਐਚਓ ਸਾਹਿਬ ਹੈਗੇ ਨੇ ਔਰ ਬਾਕੀ ਜਿਹੜੀ ਪੁਲਿਸ ਦੀ ਫੋਰਸ ਬੈਠੀ ਹੈ। ਇਸ ਤੋਂ ਇਲਾਵਾ ਤੁਹਾਨੂੰ ਕਿਹੜੀ ਪ੍ਰੋਬਲਮਸ ਆ ਰਹੀਆਂ, ਖਾਸ ਤੌਰ ਤੇ ਅਸੀਂ ਡਰੱਗਸ ਦੇ ਬਾਰੇ ਗੱਲ ਕਰਾਂਗੇ। ਇਸ ਤੋਂ ਇਲਾਵਾ ਵੀ ਪੁਲਿਸਿੰਗ ਰਿਲੇਟਡ ਤੁਹਾਡੇ ਜਿਹੜੇ ਮਸਲੇ ਹੈਗੇ ਨੇ, ਉਹਨਾਂ ਦੇ ਬਾਰੇ ਅਸੀਂ ਗੱਲ ਕਰ ਸਕਦੇ ਹਾਂ। ਲੇਕਿਨ ਮੇਰੀ ਇਹ ਰਿਕੁਐਸਟ ਹੈ, ਇਹ ਜਿਹੜਾ ਫੋਰਮ ਹੈ, ਆਪਾਂ ਇੱਥੇ ਆਏ ਹੈ ਪਬਲਿਕ ਦੀ ਗੱਲ ਕਰਨ ਲਈ, ਜਿਹੜੇ ਕੋਈ ਜਨਰਲ ਪ੍ਰੋਬਲਮਸ ਹੈ। ਹੁਣ ਕਿਸੇ ਬੰਦੇ ਦਾ ਕੋਈ ਨਿੱਜੀ ਪ੍ਰੋਬਲਮ ਹੁੰਦਾ ਹੈ, ਕੋਈ ਇੰਡੀਵਿਜੂਅਲ ਲੈਵਲ ਤੇ ਕੋਈ ਕੇਸ ਹੁੰਦਾ ਹੈ, ਉਹਨੂੰ ਆਪਾਂ ਦਫ਼ਤਰ ਦੇ ਵਿੱਚ ਡਿਸਕਸ ਕਰ ਸਕਦੇ ਹਾਂ। ਤੁਹਾਨੂੰ ਕੋਈ ਸਮੱਸਿਆ ਹੈ, ਪ੍ਰੋਬਲਮ ਹੈ, ਆਪਾਂ ਉਹ ਚੀਜ਼ें ਉੱਥੇ ਡਿਸਕਸ ਕਰ ਸਕਦੇ ਹਾਂ। ਇੱਥੇ ਜਿਹੜੇ ਜਨਰਲ ਜਿਹੜੇ ਇਸ਼ੂਜ਼ ਹੈ, ਕਾਦੀਆਂ ਜਿਹੜਾ ਥਾਣਾ ਥਾਣੇ ਦਾ ਏਰੀਆ ਹੈ ਜਾਂ ਜਿਹੜਾ ਕਸਬਾ ਹੈ, ਤੁਸੀਂ ਇੱਥੇ ਫੇਸ ਕਰਦੇ ਹੋ, ਤਾਂ ਉਹਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਅਸੀਂ ਆਪਣੇ ਕੰਮ ਨੂੰ ਕਿਵੇਂ ਸੁਧਾਰ ਕਰ ਸਕਦੇ ਹੈ, ਉਹਦੇ ਬਾਰੇ ਵੀ ਤੁਸੀਂ ਸੁਜੈਸ਼ਨ ਦੇ ਸਕਦੇ ਹੋ। ਅੱਜ ਪੰਜਾਬ ਪੁਲਿਸ ਦਾ ਜਿਹੜਾ ਸੰਪਰਕ ਉਪਰਾਲਾ ਹੈ, ਉਸੀ ਤਹਿਤ ਅੱਜ ਮੈਂ ਇੱਥੇ ਆਪਣੀ ਟੀਮ ਦੇ ਨਾਲ ਕਾਦੀਆਂ ਜਿਹੜਾ ਕਸਬਾ ਹੈ, ਇੱਥੇ ਆਏ ਸੀਗੇ। ਤਾਂ ਇਹ ਸਾਡਾ ਸਿਲਸਿਲਾ ਚੱਲਦਾ ਪਿਆ। ਪਿੱਛੇ ਅਸੀਂ ਬਟਾਲੇ ਵੀ ਮੀਟਿੰਗ ਕੀਤੀ ਸੀਗੀ। ਤਾਂ ਇਹਦਾ ਮਕਸਦ ਬੇਸਿਕਲੀ ਇਹੀ ਹੈ ਕਿ ਲੋਕਾਂ ਦੇ ਨਾਲ ਜਿਹੜਾ ਮੇਲ ਮਿਲਾਪ ਪੁਲਿਸ ਦਾ ਚੰਗਾ ਹੋਵੇ। ਇਸ ਤੋਂ ਇਲਾਵਾ ਇੱਥੇ ਤੁਸੀਂ ਦੇਖ ਰਹੇ ਸੀਗੇ ਕਿ ਅਸੀਂ ਲੋਕਾਂ ਦੇ ਕੁਝ ਫੀਡਬੈਕ, ਕੁਝ ਸੁਜੈਸ਼ਨਸ ਵੀ ਲੈ ਲਏ ਹੈਗੇ ਨੇ। ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਲੋਕਾਂ ਵੱਲੋਂ ਜਿਹੜਾ ਪੋਜ਼ਿਟਿਵ ਸੁਝਾਅ ਸਾਡੇ ਕੋਲ ਆ ਜਾਂਦਾ ਹੈ, ਉਹਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਇਨਕਾਰਪੋਰੇਟ ਕਰੀਏ। ਤਾਂ ਨਾਲ ਦੇ ਨਾਲ ਇਹ ਇੱਕ ਅਵੇਅਰਨੈਸ ਕੈਂਪੇਨ ਵੀ ਸੀਗੀ। ਤਾਂ ਇਹਦੇ ਵਿੱਚ ਸਾਡੇ ਵੱਲੋਂ ਇਹ ਕੋਸ਼ਿਸ਼ ਸੀਗੀ ਕਿ ਜਿਸ ਤਰ੍ਹਾਂ ਇੱਕ ਸੇਫ ਪੰਜਾਬ ਕਰਕੇ ਇੱਕ ਪਲੇਟਫਾਰਮ ਹੈ ਪੰਜਾਬ ਪੁਲਿਸ ਦਾ, ਤਾਂ ਉਹਦੇ ਵਿੱਚ ਨਸ਼ਿਆਂ ਵਿਰੋਧੀ ਕੋਈ ਇਨਫੋਰਮੇਸ਼ਨ ਲੋਕਾਂ ਦੇ ਕੋਲ ਹੁੰਦੀ ਹੈ ਤਾਂ ਉਹ ਉਹਦੇ ਵਿੱਚ ਬੇਝਿਜਕ ਉਹ ਸ਼ੇਅਰ ਕਰ ਸਕਦੇ। ਉਹਦਾ ਨੰਬਰ ਵੀ ਮੈਂ ਸ਼ੇਅਰ ਕਰ ਲਿਆ। ਤਾਂ ਅਪਾਰਟ ਫਰੋਮ that ਕੋਈ ਪੁਲਿਸਿੰਗ ਰਿਲੇਟਡ ਕੋਈ ਇਸ਼ੂ ਹੁੰਦਾ ਲੋਕਾਂ ਦਾ, ਜਿਵੇਂ ਟ੍ਰੈਫਿਕ ਹੋ ਗਿਆ ਜਾਂ ਸਿਕਿਉਰਿਟੀ ਪੱਖੋਂ ਵੀ ਕੋਈ ਇਸ਼ੂ ਹੁੰਦਾ ਹੈ, ਤਾਂ ਸਾਰਿਆਂ ਨੂੰ ਅਸੀਂ ਦਾਵਤ ਦਿੱਤੀ ਕਿ ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ ਤਾਂ ਬਟਾਲਾ ਪੁਲਿਸ ਉਹਨਾਂ ਦੇ ਨਾਲ ਖੜ੍ਹੀ। Thank you.
ਜਿਹੜੀ ਇੱਕ ਨਸ਼ਾ
ਇਹਦਾ ਮੈਂ ਵੈਸੇ ਸਮਝਾਤਾ, ਇਹਦਾ ਜਿਹੜਾ N D P S act ਹੈ, ਉਹਦੇ ਵਿੱਚ ਪ੍ਰੋਵੀਜ਼ਨ ਹੈ, ਤਾਂ ਉਹਨਾਂ ਨੂੰ ਇਨਸੀਨਰੇਟਰ ਦੇ ਵਿੱਚ ਜਲਾਇਆ ਜਾਂਦਾ ਹੈ। ਇੱਕ ਕਮੇਟੀ ਬਣਦੀ ਹੈ under the supervision of senior officers, ਤਾਂ ਉਹ ਉੱਥੇ ਡਿਸਪੋਜ਼ ਆਫ ਹੁੰਦਾ। ਇੱਕ ਸੇਫ ਪੰਜਾਬ ਦਾ ਇੱਕ ਨੰਬਰ ਹੈਗਾ, ਤਾਂ ਤੁਸੀਂ ਆਨਲਾਈਨ ਜੇ ਪਾਓਗੇ ਗੂਗਲ ਤੇ ਵੀ ਤੁਹਾਨੂੰ ਉਹ ਨੰਬਰ ਮਿਲ ਜਾਣਾ, ਜਾਂ ਸਾਡੇ ਇੱਥੇ ਥਾਣੇ ਵੀ ਅਵੇਲੇਬਲ ਹੈਗਾ ਨਾ, ਤਾਂ ਤੁਹਾਨੂੰ ਪ੍ਰੋਵਾਈਡ ਉੱਥੇ ਹੋ ਸਕਦਾ।